ਕਿਹੋ ਜਿਹੀ ਕੁੜੀ ਚਾਹੀਦੀ ਹੈ?
ਕੁੜੀ ਹੋਵੇ ਸੋਹਣੀ ਜੀ, ਠੀਕ ਹੈ, ਆਪਾਂ ਦਾਜ ਦੂਜ ਲੈਣਾ ਨਹੀਂਗਾ ਜੀ, ਠੀਕ ਹੈ। ਡੈਡੀ ਕਹਿੰਦਾ ਰਾਤ ਨੂੰ ਪੈਗ ਜਿਹਾ ਲਾ ਕੇ ਕਹਿੰਦਾ ਵੀ ਆਹ ਤੇਰੀ ਇੱਕ ਲਈ ਫਿਰਦੇ ਫੋਟੋ ਨਾਲ ਜਹਾਜ਼ ਚਲਾਉਂਦੀ ਆ।
ਹਾਂ। ਅੱਛਾ, ਪਾਇਲਟ ਹੈ।
ਕਹਿੰਦਾ ਹਾਂ ਪਾਇਲਟ ਆ। ਕਹਿੰਦਾ ਕੁੜੀ ਦੀ ਉਮਰ ਤਾਂ ਹੈਗੀ 26 27 ਸਾਲ ਕਹਿੰਦਾ।
ਹਾਂ।
ਮੈਂ ਕਿਹਾ ਬਾਹਲੀ ਵੱਡੀ ਆ, ਫਰਕ ਹੀ ਵਾਲਾ 8 ਸਾਲ ਦਾ। ਮੈਂ ਕਿਹਾ, ਕਹਿੰਦਾ ਕਰ ਦੇਣਾ ਵਿਆਹ, ਮੁੜ ਕੇ ਤੜਕੇ ਮੁੱਕਰ ਜਾਂਦਾ ਜੀ।
ਹਾਂ।
ਨਹੀਂ ਮੋਹਣੀ ਲਾ ਕੇ ਦੇਣਾ ਜੀ ਮੈਂ, ਮੋਹਣੀ ਕਹਿੰਦੇ ਨੇ ਮੋਹਣੀ ਕੁੜੀ ਮਗਰ ਲੱਗ ਜਾਂਦੀ ਆ, ਉਹ ਮੋਹਣੀ ਲਾ ਕੇ ਦੇਣੇ ਆਪਾਂ ਵੀ ਕੋਈ ਕੁੜੀ ਮਗਰ ਲੱਗ ਜੇ ਮੇਰੇ।
ਓਏ ਤਾਂ। ਹਾਂ।
ਪਰ ਲੱਗਦੀ ਨਹੀਂ ਕੋਈ ਜੀ, ਐ ਬੜਾ ਔਖਾ ਕੰਮ ਆ ਜੀ। ਆਹ ਇੱਕ ਤਾਂ ਨਾ ਜੀ ਆਹ ਗੱਡੀਆਂ ਵਾਲੇ ਮਾਰ ਦਿੰਦੇ ਜੀ, ਗੱਡੀ ਲੈ ਕੇ ਜਾਂਦੇ ਆ, ਕੁੜੀ ਉਹਨਾਂ ਨਾਲ ਫਸ ਜਾਂਦੀ ਜੀ।
अरे कहना क्या चाहते हो?
ਜੀ ਮੈਨੂੰ ਕਹਿੰਦੇ ਹੁੰਦੇ ਸੀ ਪਹਿਲਾਂ ਵੀ 18 ਸਾਲ ਦਾ ਹੋ ਗਿਆ ਤੇਰਾ ਵਿਆਹ ਕਰ ਦਾਂਗੇ ਜੀ।
ਹਾਂ।
ਮੈਂ ਕਿਹਾ ਜੀ ਮੈਂ ਪੜ੍ਹਿਆ ਕਰਾਂਗਾ, ਪੜ੍ਹ ਲਾ ਵੀ ਜੋ 12ਵੀਂ ਕਰ ਲਈ ਤੇਰਾ ਵਿਆਹ ਕਰ ਦਾਂਗੇ ਪੱਕਾ, 18 ਸਾਲ ਦਾ ਹੋ ਗਿਆ।
ਹਾਂ। ਲਾਲਚ ਦੇਈ ਗਏ ਹੈ।
ਲਾਲਚ ਦੇਈ ਗਏ ਜੀ।
ਹਾਂ।
ਉਹ ਹੁਣ ਲਾਲਚ ਮੈਂ ਹੋ ਗਿਆ ਜੀ 19 ਸਾਲਾਂ ਦਾ ਜੀ, ਤੇ ਸਾਲ ਉੱਤੇ ਹੋ ਗਿਆ।
ਸਾਲ ਉੱਤੇ ਹੋ ਗਿਆ।
ਤੇ ਹੁਣ ਮੈਂ ਮਾੜੇ ਮੋਟੇ ਕੋਈ ਦੋ ਤਿੰਨ ਲਾਂਭੇ ਵੀ ਲੈ ਕੇ ਆਇਆ ਜੀ।
ਹਾਂ।
ਮੈਂ ਕਿਹਾ ਕੀ ਪਤਾ ਵਿਆਹ ਹੀ ਕਰ ਦੇਣ ਲਾਂਭੇ, ਉਹ ਘਰ ਦੇ ਫਿਰ ਵੀ ਨਹੀਂ ਜੀ ਕਰਦੇ। ਪਹਿਲਾਂ ਇੱਥੇ ਮੇਰਾ ਡੈਡੀ ਕਹਿ ਗਿਆ ਜਰਮਨ ਭੇਜੂ ਤੈਨੂੰ, ਕਹਿੰਦਾ ਯੂਰਪ ਕੰਟਰੀ ਹੈ ਜਰਮਨ, ਉੱਥੇ ਜਾ ਕੇ ਦੁਬਈ ਭੇਜਤਾ ਜੀ।
ਹਾਂ। ਅੱਛਾ। ਪੰਜਾਬ ਦੇ ਵਿੱਚ ਚਲੋ ਵਿਆਹ ਨਹੀਂ ਕਰਾ ਸਕਦੇ, ਇੱਥੇ ਹੀ ਪਸੰਦ ਨਹੀਂ ਆਂਦੀ, ਉੱਥੇ ਦੇਖ ਲੈਣੀ ਸੀ ਕੋਈ।
ਉੱਥੇ ਜੀ ਮੁਸਲਮਾਨ ਵੱਢ ਦਿੰਦੇ ਜੀ ਚੌਂਕ ਦੇ ਵਿਚਾਲੇ ਜੀ। ਹੁਣ ਅੱਜ ਕੱਲ੍ਹ ਜੀ ਕੁੜੀਆਂ ਮੁੰਡੇ ਜੀ ਮੈਂ ਤਾਂ ਬਾਹਲੇ ਦੇ ਨਾ ਇੱਥੇ ਜੀ ਇਕੱਠੇ ਪਾਰਕਾਂ 'ਚ ਬੈਠੇ ਹੁੰਦੇ।
ਅੱਛਾ। ਤੁਹਾਡਾ ਤਾਂ ਫਿਰ ਦਿਲ ਦੁਖਦਾ ਹੋਣਾ, ਹਾਏ।
ਹੋਰ ਦਿਲ ਦੁਖਦਾ ਜੀ, ਮੈਂ ਤਾਂ ਸਾਡੇ ਪਿੰਡ ਦੀ ਕੋਈ ਭਾਲਦਾ, ਮੈਂ ਉਹਨਾਂ ਦੇ ਘਰੇ ਦੱਸ ਗਿਆ ਵਾਂ ਜੀ, ਤੇ ਉਹ ਕੋਈ ਮਿਲਦੀ ਨਹੀਂ ਜੀ।
ਜਾਣਾ ਕਾਹਤੋਂ ਐ, ਖੜ ਜਾਓ ਮਾੜਾ ਜਾ। ਹੈ ਗੱਲਬਾਤ ਤਾਂ ਕੁਛ ਨਹੀਂ, ਮੈਂ ਤਾਂ ਵੈਸੇ ਹੀ ਆਈ ਸੀਗੀ, ਮੈਂ ਕਿਹਾ ਮੁੰਡੇ ਨਾਲ ਗੱਲਾਂ ਬਾਤਾਂ ਕਰ ਲਾਂ। ਤੁਸੀਂ ਬੜਾ ਇਹਨੂੰ ਗੌਰ ਨਾਲ ਦੇਖ ਰਹੇ ਸੀ ਵੀਰ ਨੂੰ। ਹੈ, ਅੱਛਾ, ਚੈਨਲ ਵੇਖਦੇ ਸੀਗੇ ਤੁਸੀਂ, ਠੀਕ ਹੈ।
ਨਹੀਂ ਮੈਂ ਤਾਂ ਚੈਨਲ ਦੇਂਦਾ ਸੀ, ਕਿਹੜਾ ਸੀਗਾ ਜੀ। ਹਾਂਜੀ।
ਤੇ ਪਹਿਲੇ ਚੈਨਲ ਤੇ ਦਿਖਾਉਣ ਜੋਗੀ ਵੀਡੀਓ ਤਾਂ ਬਣਾ ਲਓ ਆਪਣੀ।
ਅੱਛਾ ਜੀ, ਬਣਾ ਦਿਓ ਜੀ ਵੀਡੀਓ ਜੀ, ਕਿਹੜਾ ਜੀ ਕਰਾਇਆ ਤੁਹਾਨੂੰ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਮੈਂ ਗੱਲ ਕਰ ਰਹੀ ਸੀਗੀ ਵਿਆਹ ਬਾਰੇ, ਵੀ ਲਵ ਮੈਰਿਜ ਕਰਾਣੀ ਹੈ, ਅਰੇਂਜ ਮੈਰਿਜ ਕਰਾਣੀ ਹੈ, ਕਿ ਹਜੇ ਖਾਤਾ ਖੁੱਲਿਆ ਹੀ ਨਹੀਂ?
ਹਾਂਜੀ। ਇੱਕ ਕੋਈ ਕੁੜੀ ਹੈ ਨਹੀਂ, ਲਵ ਹੀ ਕਰਾ ਲੈਂਦੇ ਮੈਰਿਜ ਤਾਂ ਜੀ, ਵੀ ਕੋਈ ਕੁੜੀ ਨਹੀਂ ਮਿਲੀ ਜੀ ਮੈਨੂੰ ਤਾਂ ਜੀ।
ਅੱਛਾ, ਫਿਰ ਤੁਸੀਂ ਤਾਂ ਘਰਦਿਆਂ ਤੇ ਡਿਪੈਂਡ ਹੋ।
ਨਹੀਂ ਘਰਦਿਆਂ ਡਿਪੈਂਡ ਹੈਗੇ, ਘਰ ਦੇ ਜੀ ਮੈਨੂੰ ਕਹਿੰਦੇ ਹੁੰਦੇ ਸੀ ਪਹਿਲਾਂ ਵੀ 18 ਸਾਲ ਦਾ ਹੋ ਗਿਆ ਤੇਰਾ ਵਿਆਹ ਕਰ ਦਾਂਗੇ ਜੀ।
ਹਾਂ।
ਮੈਂ ਕਿਹਾ ਜੀ ਮੈਂ ਪੜ੍ਹਿਆ ਕਰਾਂਗਾ, ਪੜ੍ਹ ਲਾ ਵੀ ਜੋ 12ਵੀਂ ਕਰ ਲਈ ਤੇਰਾ ਵਿਆਹ ਕਰ ਦਾਂਗੇ ਪੱਕਾ, 18 ਸਾਲ ਦਾ ਹੋ ਗਿਆ।
ਹਾਂ। ਲਾਲਚ ਦੇਈ ਗਏ ਹੈ।
ਲਾਲਚ ਦੇਈ ਗਏ ਜੀ।
ਹਾਂ।
ਉਹ ਹੁਣ ਲਾਲਚ ਮੈਂ ਹੋ ਗਿਆ ਜੀ 19 ਸਾਲਾਂ ਦਾ ਜੀ, ਤੇ ਸਾਲ ਉੱਤੇ ਹੋ ਗਿਆ।
ਸਾਲ ਉੱਤੇ ਹੋ ਗਿਆ।
ਤੇ ਹੁਣ ਮੈਂ ਮਾੜੇ ਮੋਟੇ ਕੋਈ ਦੋ ਤਿੰਨ ਲਾਂਭੇ ਵੀ ਲੈ ਕੇ ਆਇਆ ਜੀ।
ਹਾਂ।
ਮੈਂ ਕਿਹਾ ਕੀ ਪਤਾ ਵਿਆਹ ਹੀ ਕਰ ਦੇਣ ਲਾਂਭੇ, ਉਹ ਘਰ ਦੇ ਫਿਰ ਵੀ ਨਹੀਂ ਜੀ ਕਰਦੇ ਜੀ ਕਹਿੰਦੇ।
ਉਹ ਪਹਿਲਾਂ ਪੁਰਾਣੇ ਸਮੇਂ 'ਚ ਮੁੰਡਾ ਜਦੋਂ ਲੱਗਦਾ ਸੀ ਨਾ, ਉਹਨੂੰ ਵਿਆਹ ਕਰ ਦਿੰਦੇ ਸੀਗੇ ਉਹਦਾ।
ਤੇ ਮੈਨੂੰ ਜੀ ਫਿਰ ਹੁਣ ਮੈਂ ਜੀ ਮੈਨੂੰ ਕਹਿੰਦੇ ਵੀ ਬਾਹਰ ਭੇਜਾਂਗੇ ਤੈਨੂੰ ਜੀ।
ਹਾਂ।
ਬਾਹਰ ਭੇਜਣ ਵੇਲੇ ਜੀ ਸਾਡੇ ਰਿਸ਼ਤੇਦਾਰ ਕੋਲੇ ਵਗ ਗਏ ਜੀ।
ਹਾਂ।
ਉੱਥੇ ਆ ਕੇ ਕਹਿੰਦੇ ਪਹਿਲਾਂ ਇੱਥੇ ਮੇਰਾ ਡੈਡੀ ਕਹਿ ਗਿਆ ਜਰਮਨ ਭੇਜੂ ਤੈਨੂੰ, ਕਹਿੰਦਾ ਯੂਰਪ ਕੰਟਰੀ ਹੈ ਜਰਮਨ, ਉੱਥੇ ਜਾ ਕੇ ਦੁਬਈ ਭੇਜਤਾ ਜੀ।
ਹਾਂ। ਅੱਛਾ। ਅੱਛਾ, ਤੇ ਫਿਰ ਉੱਥੇ ਦੁਬਈ, ਤੇ ਫਿਰ ਤੁਸੀਂ ਇੱਥੇ ਕਿਵੇਂ ਆ ਗਏ ਵਾਪਸ?
ਦੁਬਈ ਮੈਂ 4 ਮਹੀਨੇ ਜੀ ਉੱਥੇ ਲਾਏ ਜੀ, 3 ਮਹੀਨੇ ਦਿਹਾੜੀਆਂ ਦਿਹੂੜੀਆਂ ਲਾਈਆਂ ਜੀ ਪੂਰੀਆਂ, ਪੈਸੇ ਪੂਸੇ ਜਿੰਨੇ ਪੈਸੇ ਮੈਂ ਜੀ 8000 ਘਰੇ ਪਾਇਆ ਸੀਗਾ ਤੇ 80,000 ਆਉਣ ਵਾਲੇ ਮੰਗਾ ਲਿਆ ਸੀਗਾ ਜੀ ਮੈਂ।
ਹਾਂ। ਹੂੰ ਹੂੰ। ਹਾਂ।
8000 ਘਰੇ ਪਾਇਆ, 80 ਮੰਗਾ ਲਿਆ ਜੀ।
ਬੜਾ ਫਰਕ ਪਾਤਾ ਹੈ, ਇੰਨਾ ਫਰਕ ਪਾਤਾ।
ਹੋਰ ਜੀ, ਹੋਰ ਜੀ।
ਅੱਛਾ ਜੀ, ਤੇ ਫਿਰ ਵਾਪਸ ਕਿਉਂ ਆਏ?
ਵਾਪਸ ਜੀ ਉੱਥੇ ਨਾ ਜੀ ਮਾਹੌਲ ਹੈ ਨਹੀਂ ਜਿੱਥੇ ਮੁਸਲਿਮ ਕੰਟਰੀ ਹੈ ਜ਼ਿਆਦਾਤਰ।
ਅੱਛਾ, ਨਹੀਂ ਜੇ ਪੰਜਾਬ ਦੇ ਵਿੱਚ ਚਲੋ ਵਿਆਹ ਨਹੀਂ ਕਰਾ ਸਕਦੇ, ਇੱਥੇ ਹੀ ਪਸੰਦ ਨਹੀਂ ਆਂਦੀ, ਉੱਥੇ ਦੇਖ ਲੈਣੀ ਸੀ ਕੋਈ।
ਉੱਥੇ ਜੀ ਮੁਸਲਮਾਨ ਵੱਢ ਦਿੰਦੇ ਜੀ ਚੌਂਕ ਦੇ ਵਿਚਾਲੇ ਜੀ, ਐਂ ਟੰਗ ਦੇਣਗੇ।
ਨਹੀਂ ਵੈਸੇ ਸਹੀ ਗੱਲ ਹੈ, ਵੈਸੇ ਇਹ ਰੂਲ ਪੰਜਾਬ 'ਚ ਵੀ ਹੋਣੇ ਚਾਹੀਦੇ ਆ। ਮਜ਼ਾਲ ਕਿ ਹੋ ਜੇ ਬੰਦਾ ਅੱਖ ਭਰ ਕੇ ਦੇਖ ਲੇ।
ਨਹੀਂ, ਇੱਦਾਂ ਪੰਜਾਬ 'ਚ ਰੂਲ ਤਾਂ ਹੋਣੇ ਚਾਹੀਦੇ ਆ ਜੀ, ਹਨਾ ਜੀ।
ਹਾਂ।
ਹੁਣ ਅੱਜ ਕੱਲ੍ਹ ਜੀ ਕੁੜੀਆਂ ਮੁੰਡੇ ਜੀ, ਮੈਂ ਤਾਂ ਬਾਹਲੇ ਦਿਨ ਇੱਥੇ ਜੀ ਇਕੱਠੇ ਪਾਰਕਾਂ 'ਚ ਬੈਠੇ ਹੁੰਦੇ, ਸਾਡਾ ਵੀ ਜੀਅ ਕਰਦਾ ਜੀ।
ਅੱਛਾ, ਤੁਹਾਡਾ ਤਾਂ ਫਿਰ ਦਿਲ ਦੁਖਦਾ ਹੋਣਾ, ਹਾਏ।
ਹੋਰ ਦਿਲ ਦੁਖਦਾ ਜੀ। ਮੈਂ ਤਾਂ ਸਾਡੇ ਪਿੰਡ ਦੀ ਕੋਈ ਭਾਲਦਾ, ਮੈਂ ਉਹਨਾਂ ਦੇ ਘਰੇ ਦੱਸ ਗਿਆ ਵਾਂ ਜੀ, ਤੇ ਉਹ ਕੋਈ ਮਿਲਦੀ ਨਹੀਂ ਜੀ।
ਕਹਿੰਦੇ ਆਪਦਾ ਕੰਮ ਬਣਨਾ ਨਹੀਂ, ਕਿਸੇ ਦਾ ਬਣਨ ਦੇਣਾ ਨਹੀਂਗਾ।
ਆ ਨਾ ਖੇਡੀਏ ਨਾ ਖੇਡਣ ਦਈਏ ਜੀ, ਉਹ ਗੱਲ ਆ ਜੀ ਸਾਡੀ ਤਾਂ।
ਸਹੀ ਹੈ, ਸਹੀ ਹੈ। ਚੱਲ ਜਲਦੀ ਤੁਹਾਨੂੰ ਕੋਈ ਸੋਹਣੀ ਜਿਹੀ ਕੁੜੀ ਮਿਲੇ, ਮੁੰਡਾ ਸਾਡਾ ਮੁੰਦਰਾਂ ਪਾਈਆਂ ਨੇ ਹੈ।
ਹੋਰ ਇਹ ਮੁੰਦਰਾ ਜੀ, ਇਹ ਬਾਹਰੋਂ ਬਸ ਉਹੀ ਕੰਨ ਜੇ ਬਣਾ ਲਏ ਜੀ ਪਾਲੀਆਂ ਜੀ, ਕਹਿੰਦੇ ਸ਼ੌਂਕ ਜੇ ਨਾ, ਉਹ ਸਾਰੇ ਬਾਗੇ ਕਹਿੰਦੇ ਕੰਨ ਬਣਾ, ਮੈਂ ਚੱਲੋ ਬਈ ਬਣਾ ਲਿਆ ਹੁੰਨੇ ਹੈਗੇ।
ਹਾਂ ਹਾਂ।
ਕਿੰਨੇ ਕੁ ਰੁਪਈਏ? ਮੈਂ 10 ਰੁਪਈਏ ਬਣਾ ਲਿਆ ਉਹਨੇ, 40 ਦੀ ਮੁੰਦਰਾਂ ਜਾਣੀਆਂ ਜਾਂਦੀਆਂ। ਮੈਂ ਕਿਹਾ ਉਧਰ ਦਰਾਮ ਦੀਆਂ ਜੀ, ਇੱਧਰ ਤਾਂ ਮਹਿੰਗੀਆਂ।
ਅੱਛਾ, ਦੇਖ ਲੈ ਮੁੰਡਾ। ਅੱਛਾ ਅੱਛਾ ਅੱਛਾ, ਨਹੀਂ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਨਹੀਂ ਇਹ ਤਾਂ ਫਿਰ ਗੱਲ ਵੱਡੀ ਹੈ। ਦੇਖੋ ਬਈ ਮੁੰਡਾ ਸੋਹਣਾ ਸੁਨੱਖਾ ਹੈਗਾ ਤੇ ਫਿਰ ਵਿਆਹ ਕਰਾਉਣ ਨੂੰ ਕੁੜੀ ਚਾਹੀਦੀ ਹੈ। ਕਿਹੋ ਜਿਹੀ ਕੁੜੀ ਚਾਹੀਦੀ ਹੈ?
ਕੁੜੀ ਹੋਵੇ ਸੋਹਣੀ ਜੀ, ਠੀਕ ਹੈ। ਆਪਾਂ ਦਾਜ ਦੂਜ ਲੈਣਾ ਨੀ ਗਾ ਜੀ, ਠੀਕ ਹੈ।
Very good.
ਦਾਜ ਦੂਜ ਲੈਣਾ ਨੀ ਗਾ ਆਪਣਾ ਵੀ, ਠੀਕ ਹੈ। ਘਰ ਦਾ ਸਰਕਲ ਵਧੀਆ ਚੱਲਦਾ ਜੀ ਆਪਣਾ, ਠੀਕ ਹੈ।
ਹੂੰ।
ਜ਼ਮੀਨ ਜਾਇਦਾਦ ਤਾਂ ਹੈਗੀ ਆ ਆਪਣੇ ਕੋਲੇ, ਡੈਡੀ ਮੁਲਾਜ਼ਮ ਲੱਗੇ ਨੇ ਪੁਲਿਸ 'ਚ।
ਹਾਂ। ਵਾਹ।
ਤੇ ਕੁੜੀ ਹੁਣ ਡੈਡੀ ਕਹਿੰਦਾ ਰਾਤ ਨੂੰ ਪੈਗ ਜਿਹਾ ਲਾ ਕੇ ਕਹਿੰਦਾ ਵੀ ਆਹ ਤੇਰੀ ਇੱਕ ਲਈ ਫਿਰਦੀ ਫੋਟੋ ਨਾਲ, ਮੈਂ ਤੁਹਾਨੂੰ ਦਿਖਾ ਸਕਦਾ ਕਿ ਨਹੀਂ?
ਹਾਂ। ਹੈ।
ਉਹ ਜਹਾਜ਼ ਚਲਾਉਂਦੀ ਆ।
ਅੱਛਾ, ਪਾਇਲਟ ਹੈ।
ਕਹਿੰਦਾ ਹਾਂ ਪਾਇਲਟ ਆ। ਕਹਿੰਦਾ ਕੁੜੀ ਦੀ ਉਮਰ ਤਾਂ ਹੈਗੀ 26 27 ਸਾਲ ਕਹਿੰਦਾ।
ਹਾਂ
ਮੈਂ ਕਿਹਾ ਬਾਹਲੀ ਵੱਡੀ ਆ, ਫਰਕ ਹੀ ਵਾਲਾ 8 ਸਾਲ ਦਾ। ਮੈਂ ਕਿਹਾ, ਕਹਿੰਦਾ ਕਰ ਦੇਣਾ ਵਿਆਹ, ਮੁੜ ਕੇ ਤੜਕੇ ਮੁੱਕਰ ਜਾਂਦਾ ਜੀ।
ਹਾਂ।
ਆ ਰਾਤ ਨੂੰ ਹੀ ਕਹਿ ਕੇ, ਰਾਤ ਨੂੰ ਤਾਂ ਐਂ ਕਹਿੰਦਾ ਜੀ ਫੋਰਚੂਨਰ ਦਵਾ ਦੂੰ ਤੁਹਾਨੂੰ ਮੈਂ, ਤੇ ਤੜਕੇ ਸਾਰੀ ਮੁੱਕਰ ਜਾਂਦਾ, ਖਾਲੀ ਗੱਲਾਂ ਸਾਰੀਆਂ ਮੁੱਕਰ ਜਾਂਦਾ ਜੀ।
ਅੱਛਾ, ਰਾਤ ਨੂੰ ਯਾਦ ਹੈ ਤੁਹਾਡੇ। ਇਹ ਤਾਂ ਤੁਸੀਂ ਮੌਕੇ ਤੇ ਕੰਮ ਕਰਾ ਲਿਆ ਕਰੋ, ਨਹੀਂ ਤੜਕੇ ਨੂੰ ਫਿਰ।
ਨਹੀਂ ਤੜਕੇ ਨੂੰ ਜੀ, ਤੜਕੇ ਦਾ ਹੀ ਫਿਰ ਹੁਣ ਹੋ ਹੀ ਜਾਂਦਾ ਮਾਹੌਲ ਸੋਹਲ ਚੱਲੀ ਜਾਂਦਾ ਬਸ, ਠੀਕ ਹੈ ਜੀ। ਇੱਥੇ ਬਠਿੰਡੇ ਪੜ੍ਹਨ ਲੱਗ ਗਏ। ਉਹ ਮੈਂ ਸਪੀਕਿੰਗ ਕਰਦਾ ਜੀ ਫਰੈਂਕ ਫਾਦਰ ਵਾਲਿਆਂ ਦੇ।
ਕੀ ਕਰਦੇ ਹੋ? ਅੱਛਾ ਅੱਛਾ ਅੱਛਾ।
ਹਾਂਜੀ।
ਕੀ ਸਿੱਖਿਆ ਵੀ ਹੈ ਕੁਛ ਅੰਗਰੇਜ਼ੀ ਦਾ ਕਿ ਨਹੀਂ?
ਨਹੀਂ, ਹਜੇ ਤਾਂ ਮੈਨੂੰ 4-5 ਦਿਨ ਹੋਏ ਆ ਜੀ।
ਨਹੀਂ ਮਾੜਾ ਮੋਟਾ ABC ਦੀ ਕੋਈ ਅੱਖਰ ਉੱਖਰ ਤਾਂ ਪਤਾ ਹੀ ਹੋਣਗੇ।
ਹਾਂ, ABC ਦੇ ਸਾਰੇ ਉਹ ਸਿੱਖ ਲਏ ਵੱਢ ਜੇ ਜਿਹੜੀ ਹੁੰਦੇ ਜੀ।
ਅੱਛਾ, ਕੀ ਕਿਹੜੇ ਕਿਹੜੇ ਹੁੰਦੇ ਹੈਗੇ?
26 ਹੁੰਦੇ ਜੀ ABC ਦੇ ਤਾਂ ਜੀ।
ਹਾਂ, ਤੇ ਹੋਰ ਅੰਗਰੇਜ਼ੀ ਚ ਮਾੜੀ ਮੋਟੀ ਗੱਲ ਗੁੱਲ ਵੀ ਹੁੰਦੀ ਆ?
ਬਸ ਇੰਟਰਵਿਊ ਹੀ ਦੇਣੀ ਆਉਂਦੀ ਹੈ ਮਾੜੀ ਮੋਟੀ।
ਕਿਵੇਂ ਕਿਵੇਂ ਕਹਿੰਦੇ ਹੁੰਦੇ ਨੇ ਇਹ?
My name is Jaspreet Singh ਜੀ, ਬਸ ਫੈਮਿਲੀ ਦੇ ਨਾਮ ਇਹ ਦੱਸਦਾ ਨਹੀਂ ਇੰਨਾ ਜੀ, ਇੰਨਾ ਕੁ ਸਿੱਖ ਆ ਗਏ ਜੀ।
ਅੱਛਾ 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 ਅੱਛਾ, ਇਹ ਠੀਕ ਹੈ, ਬਸ ਫਿਰ ਓਕੇ ਆ, ਫਾਸ ਹੈ, ਬਣ ਗਈ ਗੱਲ।
ਹੋਰ ਜੀ। ਬਸ ਆਈ, ਬਸ ਕੁੜੀ ਮਿਲ ਜੇ ਜੀ ਕੋਈ ਇੰਨਾ।
ਕੋਈ ਤਾਂ ਮੰਨ ਜੋ ਨਹੀਂ, ਮੈਂ ਹੋਰ ਨਹੀਂ ਸਿੰਗਲ ਰਹਿ ਹੁੰਦਾ। ਗੀਤਾ ਜੈਲਦਾਰ ਨੇ ਇਹਨਾਂ ਤੇ ਲਿਖਿਆ ਉਹ ਗਾਣਾ।
ਹਾਂ, ਉਹ ਲਿਖਿਆ ਤਾਂ ਮੇਰੇ ਤੇ ਹੈ ਜੀ, ਪਰ ਕੋਈ ਮੰਨਦੀ ਨਹੀਂ।
ਤੁਸੀਂ ਨਾ ਟੂਣਾ ਟਾਣਾ ਕਰਾਓ ਕੋਈ ਤੁਹਾਡੇ, ਮੈਨੂੰ ਲੱਗਦਾ ਕੋਈ।
ਟੂਣਾ ਹੀ ਮੋਹਣੀ ਲਾ ਕੇ ਦੇਣਾ ਜੀ ਮੈਂ। ਮੋਹਣੀ ਕਹਿੰਦੇ ਨਾ, ਮੋਹਣੀ ਕੁੜੀ ਮਗਰ ਲੱਗ ਜਾਂਦੀ ਆ, ਉਹ ਮੋਹਣੀ ਲਾ ਕੇ ਦੇਣੇ ਆਪਾਂ ਵੀ ਕੋਈ ਕੁੜੀ ਮੋਹ ਮਗਰ ਲੱਗ ਜੇ ਮੇਰੇ, ਪਰ ਲੱਗਦੀ ਨਹੀਂ ਕੋਈ ਜੀ।
ਹਾਂ।
ਐ ਬੜਾ ਔਖਾ ਕੰਮ ਆ ਜੀ। ਆਹ ਇੱਕ ਤਾਂ ਨਾ ਜੀ ਆਹ ਗੱਡੀਆਂ ਵਾਲੇ ਮਾਰ ਦਿੰਦੇ ਜੀ, ਗੱਡੀ ਲੈ ਕੇ ਜਾਂਦੇ ਆ, ਕੁੜੀ ਉਹਨਾਂ ਨਾਲ ਫਸ ਜਾਂਦੀ। ਅਸੀਂ ਤਾਂ ਗਰੀਬ ਬੰਦੇ ਆ, ਤੁਰ ਕੇ ਬਸ ਹੀ ਗੱਡੀ ਘਰ ਦੇ ਲਿਆਉਣ।
ਅੱਛਾ, ਇਹ ਵੀ ਗੱਲ ਹੁੰਦੀ ਹੈ।
ਹੋਰ ਜੀ, ਪੈਸਿਆਂ ਤੇ ਮਾਰਦੀਆਂ ਜੀ, ਪੈਸਿਆਂ ਤੇ ਹੀ ਮਾਰਦੀਆਂ ਜੀ।
ਪਿਆਰ ਤਾਂ ਆਹ ਚੀਜ਼ਾਂ ਨਹੀਂ ਨਾ ਵੇਖਦਾ ਹੁੰਦਾ ਵੈਸੇ, ਮੈਨੂੰ ਨਹੀਂ ਲੱਗਦਾ।
ਨਹੀਂ ਨਹੀਂ, ਪਹਿਲਾਂ ਸੀਗਾ ਜੀ ਪਿਆਰ ਸੱਚਾ ਹੁੰਦਾ ਜੀ, ਹੁਣ ਤਾਂ ਪੈਸਾ ਬਸ।
ਹਾਂ, ਤੁਸੀਂ ਪੈਸਾ ਕਮਾਓ।
ਪੈਸਾ ਤਾਂ ਕਮਾਇਆ ਸੀਗਾ ਜੀ, ਉਹ ਡਾ ਡੂ ਕੇ ਉੱਥੇ ਹੀ ਆ ਗਏ ਜੀ। ਆਉਂਦੇ ਵੇਲੇ
ਹੂੰ, 80 ਜਿਹੜੀ ਇਹਨੇ ਦੱਸਿਆ 8000 ਤੇ ਉਹ 80,000 ਵਾਲੀ ਗੱਲ ਦੱਸੀ ਹੈ ਜਿਹੜੀ।
80,000 ਮਗਾ ਆਉਂਦੇ ਵੇਲੇ ਏਅਰਪੋਰਟ ਤੇ ਅੰਮ੍ਰਿਤਸਰ ਉਤਰ ਗਏ ਜੀ।
ਹਾਂ।
ਉਧਰੋਂ ਲਾ 100 ਰੁਪਏ ਸਿੱਧਰ ਲਾ 2500 ਬਣ ਗਿਆ ਜੀ।
ਹਾਂ।
ਉੱਥੋਂ ਅੰਮ੍ਰਿਤਸਰੋਂ ਟ੍ਰੇਨ ਚੜ੍ਹ ਕੇ ਬਠਿੰਡੇ ਵਾਲੀ ਇੱਥੇ ਆ ਗਏ ਜੀ।
ਅੱਛਾ।
ਇੱਥੇ ਆ ਕੇ ਮਹੀਨਾ 15 ਕੁ ਦਿਨ ਘਰੇ ਰਹੇ, ਉਧਰੋਂ ਦੁਬਾਰੇ ਫੇਰ ਫਾਈਲ ਲਾਤੀ ਜੀ ਹੁਣ।
ਹਾਂ, ਬਣੂਗੀ ਗੱਲ?
ਹਾਂ, ਫਾਈਲ ਲੱਗ ਗਈ ਜੀ ਬਸ।
ਨਹੀਂ, ਤੁਹਾਡਾ ਇੱਥੇ ਹੈ ਨਹੀਂ ਪੰਜਾਬ 'ਚ, ਤੁਹਾਡਾ ਉੱਧਰ ਹੀ ਹੈ ਬਸ, ਬਾਹਰ ਹੀ ਬਣੂ।
ਵਾ ਨਿਊਜ਼ੀਲੈਂਡ ਜਾਣਾ ਜੀ ਹੁਣ ਤਾਂ।
ਹਾਂ, ਉੱਥੇ ਹੀ ਬਣੂਗੀ ਗੱਲ, ਠੀਕ ਹੈ।
ਉੱਥੇ ਬਣੂਗੀ ਤਾਂ ਠੀਕ ਹੈ ਜੀ, ਨਹੀਂ ਬਣਦੀ ਮੈਨੂੰ ਤਾਂ ਦੀਂਦੀ ਨਹੀਂ ਜੀ।
ਪਿੱਤਰ ਪੁੱਤਰ ਮਨਾਓ ਤੁਸੀਂ ਆਪਦੇ।
ਘਰ ਦੇ ਮਨਾਉਣੇ ਪੈਣਗੇ ਜੀ, ਹੋਰ ਤਾਂ ਕੋਈ ਹੋਰ ਜੀ।
ਕਰਦੇ ਮਨਾਉਣੇ ਪੈਣਗੇ ਕਹਿੰਦੇ, ਹਨਾ? ਠੀਕ ਹੈ, ਚਲੋ।